ਹਾਂ, ਦੋ ਨਾ ਹੋ ਗਿਆ।
ਹਾਂ
ਉਹ ਵੀ ਦੋ ਤੇ ਚਾਰ ਦੰਦ।
ਹਾਂ
ਉਹ ਮੈਂ ਕਿਹਾ ਮੋਲੇ ਹੋ ਗਿਆ ਉਹ।
ਉਹ ਚਾਰ ਦੰਦ
ਦੇਖੀ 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 ਦੇਖੀ,
ਦੋ
ਵੀ ਦੋ ਦੰਦ।
ਦੋ ਦੋ ਮੈਂ ਉਹੀ ਦੱਸ ਦੂੰ ਤੈਨੂੰ ਬਿਨਾਂ ਮੂੰਹ ਪੱਟੇ।
ਆ ਕੀ ਹੈ?
ਹੈਂ, ਇਹ ਤਾਂ ਖੀਰਾ ਹੈ। ਮੰਗਣ ਨੂੰ ਤਾਂ ਛੋਟੇ ਭਾਈ ਕੁਛ ਮੰਗੀ ਆ।
ਮਾਰਾ ਮਾਰੀ।
ਦੇਖੋ ਉਹ ਵੀ ਵਪਾਰੀ ਨੇ, ਉਹਨਾਂ ਨੇ ਵੀ ਰੋਟੀ ਚਾਹੀਦੀ ਹੈ। ਮਾਲ ਤੇਰਾ ਸਾਰੇ 18,000 ਦਾ ਦੇਣਾ? ਕਹਿੰਦਾ ਭਾਈ ਦੇਣਾ ਨਹੀਂ।
ਦੇਣੇ ਇੰਨੇ ਦੇ ਲਾਸਟ ਮੰਗਿਆ 25,000 ਮੰਗੀ ਤੋਂ ਪੁੱਛ।
ਚੱਲ ਚੰਗਾ ਰਹਿਣ,
ਕਿ ਤੂੰ
ਦੇਣੇ ਇੰਨੇ ਦੇ।
ਅਰੇ ਰਹਿਣ ਦੇ, ਰਹਿਣ ਦੇ, ਫਿਰ ਕੀ
40 ਮੰਗ ਲਾ, ਕੋਈ ਚੱਕਰ ਨਹੀਂ। ਇਹ ਤੇਰਾ ਮਾਲ ਹੈ, ਅਸੀਂ ਕੋ ਕਹੀਏ ਬਾਹਲੇ ਮੰਗੀ ਜਾਂਦਾ।
ਲੈ ਵੀ ਤੁਹਾਡੀ 17,000 ਦੀ ਸੱਟ ਨਾਲ ਮੈਂ 1000 ਵਧਾ ਕੇ ਲਾਤਾ।
ਲੈ ਤੇਰੀ ਮੋੜੀ ਏ, ਤੇਰੀ
ਮੈਂ ਫਿਰ ਤੇਰੀ ਮੋੜੀ ਨਹੀਂ,
ਠੀਕ ਹੈ ਗੱਲ?
ਮੋੜੀ ਵੀ ਨਹੀਂ।
ਮੋੜੀ ਵੀ ਨਹੀਂ।
ਕੋਈ ਹੋਰ ਮਾੜੀ ਮੋਟੀ ਕਸਰ ਹੈਗੀ ਦੱਸ ਦੋ।
ਨਾ ਹੁਣ ਕੀ ਕਸਰ, ਹੋਰ ਕੋਈ ਕਸਰ ਨਹੀਂ। ਚੱਲ ਲਾਤਾ ਨਾ ਬਸ ਲਾਤਾ
ਬੋਰੇ ਗਾਰੀ ਕੋਈ
ਹੈਂ, ਫੇਰ ਨਾ ਮੁੜ ਕੇ ਆਏ ਉਰੇ ਕਿਤੇ, ਫੇਰ ਗੇੜੇ ਜੇ ਚੱਕਦੇ ਕੱਟਦੇ ਫਿਰੋਗੇ ਵੀ ਤੇਰੇ ਨਾਲ।
ਨਾ ਹੁਣ ਨਾ ਨਾ ਹੈਲੋ ਹਾਂ
ਨਹੀਂ ਆਉਂਦੇ
ਕੋਈ ਮਾੜੀ ਮੋਟੀ ਹੈਗੀ ਕਸਰ?
ਹੁਣ ਤਾਂ 100 ਰੁਪਏ ਦੇ ਵੀ ਨਹੀਂ।
ਫਿਰ ਤਾਂ ਉਹਦਾ 500 ਹੀ ਲੈ ਜਾ। ਫੇਰ ਮੈਂ ਤੇਰੇ ਬਿਨਾਂ ਕਿਵੇਂ ਲਾਉਂਗਾ?
ਫੇਰ ਤਾਂ 1000 ਚੱਕਦਾ ਅਸੀਂ ਤੈਨੂੰ ਕਿੰਨੇ ਕਹੇ ਤੇ ਫੇਰ ਅਸੀਂ ਤੇਰੀ ਮੋੜੀ ਵੀ ਨਹੀਂ ਵੀ ਚੱਲ ਬੋਲੇ ਵੀ ਚਾਤਾ ਕਰੋ ਸਾਰੇ ਤੇਰਾ ਨਾ ਚਾਲੂ ਨਾ ਤੁਸੀਂ ਮੈਨੂੰ ਤੇਰਾ ਜਰਾ ਬੱਥਾ ਦਾ ਜੱਥਾ ਦਾ ਭਾਈ ਰਿਹਾ ਡਰਾਈਵਰ।
ਚੱਲ ਮਾੜੇ ਮੋਟੇ ਹੋਰ ਕਰ ਦੇ, ਕਰ ਦੇ ਮਾੜਾ ਮੋਟਾ ਵਿੰਗਾ ਟੇਢਾ ਕੰਮ। ਤੋਰਾ ਮਾਰ ਕੇ ਨਾ ਸਾਡੀ।
ਆਪਾਂ ਕਰਦੀ ਅਗਲੇ ਮੁੱਕਰ ਜਾਣ, ਵੀਡੀਓ ਬਣਨ ਲੱਗ ਰਹੀ, ਅਗਲਾ ਗਲਤ ਹੋ ਜੂ ਕੰਮ।
ਨਾ ਨਾ, ਉਹ ਤੋਰਾ ਬਈ ਇਹਨਾਂ ਨੂੰ, ਤੋਰਾ ਬੱਚਿਆਂ ਨੂੰ ਮਾਰ ਕੇ।
ਮੈਂ ਦੇਖ ਲਿਆ ਹੁਣ ਜੀ ਤੋੜਨਾ।
ਉਹ ਤੁਹਾਨੂੰ ਹੱਥ ਦੇਣਾ।
ਕਿਉਂ ਕਿਵੇਂ ਕਰੀਏ?
ਬਸ ਠੀਕ ਆ ਰਾਜੂ, ਬੱਲਾ ਤਾਂ ਜਿਹੜਾ
ਗੁਰੂ ਭਗਤ ਸਿੰਘ ਵੀ ਆ ਗਿਆ ਮੈਂਬਰ। ਭਗਤ ਸਿੰਘ ਬਣਿਆ ਫਿਰਦਾ ਅੱਜ ਤਾਂ ਪਗੜੀ ਬੰਨ ਕੇ।
ਬੱਲਾ ਤਾਂ ਠੀਕ ਆ। ਇਹਨੂੰ ਪੁੱਗਦੇ ਪੈਸੇ ਲੈ ਲੈ, ਉਹ ਤੇਰੀ ਖੁਸ਼ੀ। ਤੂੰ ਤਾਂ ਲੁਕਦਾ ਹੈਗਾ ਰੇ, ਤੂੰ ਤਾਂ ਉਰੇ ਆ ਜਾ, ਉਰੇ ਆ ਜਾ।
ਕਿਉਂ ਲੁਕਣ ਨੂੰ? ਕਿਹੜਾ ਚੋਰ ਆ ਉਹ ਵਿਚਾਰਾ?
ਇਹ ਕੀ ਚੋਰੀ ਦਾ ਮਾਲ ਲੋਕਾਂ ਨੂੰ।
ਉਹ ਕਿਹੜਾ ਚੋਰ ਆ ਵਿਚਾਰਾ?
ਜਾ ਲੈ ਲੈ ਪੈਸੇ, ਵਧੀਆ ਵਿਕਦੇ ਨੇ। ਹਾਂ
ਚੋਰ ਨਹੀਂ ਹੈਗਾ ਉਹ।
ਕਿੰਨੇ ਲਾਤੇ?
ਹਾਂ, ਉਹ ਆਪੇ ਵੇਚੇਗਾ ਤੂੰ।
18।
ਚੱਲ ਵੇਚਣ ਨੂੰ ਤਾਂ ਲੈ ਧੰਨ ਹੈ ਅਗਲੇ ਦਾ ਯਾਰ, ਦੇਵੇ ਨਾ ਦੇਵੇ।
ਤੂੰ ਲੈ ਲੈ ਪੈਸੇ ਵਧੀਆ, ਮੰਨਿਆ ਕਰ ਭਾਈ।
ਬੋਲ।
ਹਾਂ
ਉਹ 18 ਲੱਖ 17।
ਲਓ ਜੀ, ਲਓ ਲਓ ਜੀ, ਲਓ।
ਓਏ ਭਾਈ
ਉਹ ਭਾਈ ਤੇਰਾ ਗਲਾਸ ਇੱਧਰ ਕਰ ਲੈ।
ਇੱਧਰ ਅਗਲਾ ਡੋਲ ਤੇ ਤੇਰਾ ਬੱਲਾ ਇੱਧਰ ਹੋ।
ਮੇਰੇ ਜੇ ਕਹੇ ਤਾਂ ਮੜੀ ਕਸਰ ਕੋਈ ਦੇ
ਮੈਂ ਕਰਵਾ ਦੇ ਰੇ।
ਕਰ ਦੇ।
ਫੜ ਦੇ ਫਿਰ ਅੱਜ ਯਾਰ, ਕੱਢ ਦੇ ਕਿ ਨਹੀਂ?
ਹੈ ਉਰੇ ਆ ਬਾਈ, ਛੋਟੇ ਭਾਈ, ਉਹ ਹੱਥ ਕਰ ਯਾਰ।
ਖੜ ਜਾ, ਤੂੰ ਮੰਨਣਗੇ ਫਿਰ।
ਉਹ ਪਹਿਲਾ ਕਰਿਆ ਬਾਈ, ਗੱਲ ਸਮਝੀ ਦੀ ਹੁੰਦੀ ਹੈ।
ਮੈਂ ਦੱਸ ਦੇ ਤੂੰ ਹੱਥ ਨੂੰ ਕੀ ਹੈ।
ਵੇਚਦੇ ਆ 18,500 ਦੇ ਦੇਵੇਂਗਾ?
ਵੇਚ ਦੇ, ਵੇਚ।
ਆ ਚੱਕ ਸਾਈ।
ਨਹੀਂ ਦੇਣੇ, ਉਹ ਨਹੀਂ ਦੇਣੇ ਤਾਂ
ਹੋਰ ਕਿੱਥੇ ਖਰਚਾ
ਸਾਡੇ ਪਰ ਜਾ ਨਹੀਂ
ਸਾਢੇ ਵੀਹ, 20,500 ਦੇ ਦੇਣੇ ਲਾਸਟ, ਸਾਢੇ ਵੀਹ ਦੇ ਦੇਣੇ ਲਾਸਟ।
ਛੜਾ ਨਾ ਬਾਪੂ ਮੇਰਿਆ। ਲੈ ਉਰੇ ਹੱਥ ਕਰ ਮੜ ਜਾ ਨਾ ਫੜ ਓਏ ਇਹਨੂੰ ਗੱਲੋਂ ਕੇਰ
ਮੱਤ ਖੋਲ ਕੇ
ਫੜਨ ਨੂੰ ਕਿਹੜਾ ਭੱਜ ਜੂ ਮੈਂ, ਭੱਜ ਜੂ ਮੈਂ,
ਨਾ
ਅਰੇ
ਰਹਿਣ ਦੇ ਰਾਜੂ, ਕਿਉਂ ਕਰਨਾ
ਉਰੀ ਖੜਾ ਮੈਂ ਤਾਂ, ਮੈਦਾਨ 'ਚ ਖੜਾ ਮੈਂ ਤਾਂ,
ਹੈ।
ਖੜੇ ਖੜੇ
ਮੈਦਾਨ 'ਚ ਖੜਾ, ਭੱਜਦਾ ਨਹੀਂ ਹੈਗਾ।
ਲੈ ਦਈ ਨਾ ਦੀ, ਮਰਜ਼ੀ ਤੇਰੀ ਹੈ, ਸਾਡੀ ਨਹੀਂ ਹੈਗੀ। 19,000 ਦੇ ਵੇਚਤੇ।
ਚਲੋ ਹੋ ਗਿਆ,
19 ਦਾ ਨਹੀਂ ਦੇਣੇ, ਦੇਣੇ ਨਹੀਂ
ਨਾ
ਹੋ
ਦੇਣੇ, ਉਹ ਨਹੀਂ ਦੇਣੇ ਤਾਂ ਉਹ ਦੇਣੇ ਨਹੀਂ, ਨਹੀਂ ਦੇਣੇ ਮੈਂ, ਉਹ ਨਹੀਂ ਦੇਣੇ, ਤੂੰ ਫੜ ਲਾ ਮੈਨੂੰ, ਬੰਨ ਲਾ ਮੈਨੂੰ, ਬੰਨ ਲਾ ਮੈਨੂੰ।
ਨਾ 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 ਨਾ, ਓਏ ਖੜ ਜਾ, ਖੜ ਜਾ, ਖੜ ਜਾ ਬਾਪੂ, ਜੱਫਾ ਹੀ ਕੱਟ ਲੈ ਇਹਨੂੰ। ਜੱਫਾ ਲਾ ਲੈ, ਹੱਥ ਤਾਂ ਕਰ। ਖੜੇ ਓਏ, ਖੜ ਜਾ, ਮਰਦਾ ਮਰਦਾ ਕੁੜੀ ਚੋਦਿਆ।
ਰਹਿਣ ਦੇ। ਉਹ ਨਹੀਂ ਆਈ ਤੂੰ ਬਾਤ ਨਾ ਨਾ ਤੂੰ ਅੱਗੇ ਨਹੀਂ ਲੈਣਾ।
ਓਏ ਖੜ ਜਾ, ਮਰਦਾ।
ਨਹੀਂ ਯਾਰ, ਰਾਜੂ ਤੂੰ ਉਰੇ
ਉਰੇ ਆ, ਇਹ ਲੈ ਬੇਗੇ, ਹੁਣ ਨਾੜੀ ਜੀ ਕਰੀ।
ਨਹੀਂ ਰੇ ਮੈਂ
ਨਹੀਂ ਕਾਨੂੰ ਵਿੱਚ ਉਹ
19.5 ਦੇ
20 ਦੇ ਦੇਣੇ ਨੇ, 20 ਦੇ, ਪੂਰੇ 20 ਦੇ ਲੈ ਜਾ।
ਨਾ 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 ਚੁੱਪ, ਗਾਹਕ ਨਾ ਤੜਕਿਆ, ਗਾਹਕ ਨਾ, ਓ ਗਾਹਕ ਨਾ ਤੜਕਿਆ।
ਰਹਿਣ ਦੇ, ਪੂਰੇ 20 ਦੇ ਦੇਣੇ ਨੇ, 20 ਦੇ ਦੇਣੇ ਨੇ ਪੂਰੇ ਦੇ।
ਨਾ ਨਾ ਨਾ, ਬਸ ਆ ਜਾ। ਪੈਸੇ ਲੈ, ਪੈਸੇ ਲੈ, ਮੱਲ ਬਣ ਕੇ ਪੈਸੇ ਲੈ, ਪੈਸੇ ਲੈ, ਦੇ ਪੈਸੇ।
ਉਹ ਬਸ ਯਾਰ, ਉਰਲਾ ਬਸ ਹਰ ਪੈਸੇ, ਹਰ ਪੈਸੇ ਕਰਾ ਕਰਾਈ ਜਾਂਦਾ।
19.5 ਦੇ, 19.5 ਦੇ ਮੁੱਕੇ ਨੇ, 19.5 ਦੇ।
ਹਾਂ,
ਓਏ 19.5 ਦੇ ਹੋਏ ਨੇ, ਕਿਤੇ ਮੁੱਕਰ ਦੀਆਂ ਗੱਲੋਂ।
ਮੈਂ ਕਹਾਂ ਉਹਨੇ
ਆਹੋ ਤੂੰ
ਹਾਂ,
ਉਹ ਨਹੀਂ ਦੇਵਾਂਗੇ।
ਤੰਬਾ
ਹਾਂ, ਘੇਰ ਕੇ ਟੰਬੇ ਦੋ ਮਾਰੀ ਫਿਰ। ਇਹ ਆਪਦੀ ਬੋਲੀ ਚ ਬੋਲਦੇ ਹੁੰਦੇ ਨੇ ਪੁੱਠੇ ਜੇ।
ਯਾਰ
ਇਹ ਮਗਰ ਲਾਏ ਜਾਂਦੇ ਨੇ ਫਿਰ।
ਆ ਸਾਈ ਨੂੰ ਫੜਾਤਾ, ਵਾਪਸ ਫੜਾਤਾ ਸਾਈ, ਸਾਈ ਵਾਪਸ ਫੜਾਤੀ।
ਹੈ ਸਹੀ।
ਮੈਂ
ਫੜਾ ਦੇ ਇਹਨੂੰ ਬਾਈ ਨੂੰ।
ਆ ਵਾਗਾ ਨੋੜ ਮੁੱਛਿਆ ਆ।
ਅੱਛਾ
ਹਾਂ,
ਇਹ ਮਗਰ ਆਪ ਲੈ ਜਾਂਦੇ ਨੇ ਫਿਰ ਇਹ।
ਹੋਰ ਬੱਚੇ
ਬੇਸ ਚੁੱਕ ਕੇ ਇਹਨੂੰ ਵੀ ਕਹਿ ਉਹ ਤੂੰ ਵੀ ਬਚੇਗਾ ਦਲਾਲੀ ਤੋਂ ਤੇ ਮੈਂ ਵੀ ਬਚੂੰਗਾ। ਆ ਜਾ ਉਧਰ ਨੂੰ।
ਕਿੰਨੇ ਦਾ ਡਨ ਹੋ ਗਿਆ ਜੀ ਸੌਦਾ?
ਹੈ
ਕਿੰਨੇ ਦਾ ਹੋ ਗਿਆ ਡਨ ਸੌਦਾ?
ਸੌਦਾ ਪੂਰਾ ਹੋ ਗਿਆ ਇਹ 19.5 ਦਾ, 19.5 ਦਾ।
ਸਾਡੇ 19 ਰਹਿਣ ਬਈ ਮਦਾ ਇਹ ਬੜਾ ਕੰਮ ਕਰਦਾ ਨਹੀਂ ਹੈਗਾ ਯਾਰ, ਇਹ ਮੇਰਾ ਮੂੰਹ ਦੁਖਦਾ ਹੈਗਾ।
ਉਹ ਏਦਾਂ ਨਾ
ਕੀ ਦੁਖਦਾ ਤੇਰਾ?
ਉਹ ਕਹਿੰਦੇ ਦੇਖੀ ਹੱਥੀ ਮਾਰਾਂ ਦਾ ਭੈਣ ਨੂੰ ਮਰਨਾ।
ਮੈਂ ਕਿਹਾ ਕੀ ਪਤਾ ਕੀ ਦੁਖਦਾ
ਉਹ ਕੋਈ ਨਾ, ਕੋਈ ਨਾ, ਉਹ ਜਮਾ ਕੋਈ ਨਾ, ਵੀਡੀਓ ਬਣਦੇ ਆ,
ਖੜ ਜਾ ਹਜੇ ਹਜੇ ਬਈ ਵੀਡੀਓ ਦਾ ਰੋਜੀ ਬਣਦੀ ਹੈ।
ਕੋਈ ਗਲਤ ਨਹੀਂ ਹੋਣੀ।
ਇਹ ਹਰਾਮੀ ਨੇ ਯਾਰ, ਟੰਬਾ ਚ ਮੇਰੇ ਲਵੇ।
ਬਸ ਕੋਈ ਨਾ, ਕੋਈ ਨਾ, ਕੋਈ ਨਾ,
ਹਾਂ ਹਾਂ,
ਇਹ ਜੂ ਜਾ ਆਪ ਲੈ ਜਾਂਦੇ ਨੇ,
ਉਹ ਕੋਈ ਨਾ, ਬਲੇਊ ਤੈਨੂੰ ਦੇ ਦੂੰ।
ਉਹ ਪੱਟੇ ਸੀ ਕੁੱਟੀ ਜਾਂਦੇ ਨੇ। ਚੱਲ ਪੁੱਤ ਗਾਂਹ ਹੋ ਜਾ।
ਉਹ ਬਸ ਬਸ,
ਉਹ
ਤੜਕੇ ਪਹਿਲਾਂ ਇਹੀ ਆਇਆ ਸੀਗਾ ਮੰਡੀ ਚ ਨਿਕਲਿਆ ਮੇਰਾ ਆੜੀ ਹੈ।
ਮੁੰਡੇ ਨੂੰ ਘੂਰਨਾ ਓਏ।
ਲੱਗਣ ਕੇ ਦੇ ਰਾਜੂ।
ਆਪਣੀ ਵੀ ਬੋਣੀ ਕਰਾ ਦੂ ਵਿਚਾਰਾ, ਆਪਣੀ
ਹੋਰ
ਸਾਡੇ ਬਣੀ ਨਾ ਰੇ ਕਿਉਂ ਪੁੱਤ ਮਹਿੰਗਾ
ਵੀ ਹੋ ਜੂ। ਬਈ ਕਿੱਡੀ ਗੱਲ ਹੈ ਯਾਰ। ਲੈ ਬਾਈ ਓਏ, ਖੜ ਜਾ ਬਾਈ, ਪੈਸੇ ਦੇ ਦਈਏ ਪਹਿਲਾਂ।
ਉਹ ਮੈਂ ਤੜਕੇ ਚਾਲੀ ਬੰਦੇ ਕਹਿੰਦੇ।
ਦੇ ਦੇ
ਹਟ ਜਾ ਹਏ,
ਓਏ ਖੜ
ਦੇ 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 ਦੇ, ਮੈਂ
ਹਟ ਜਾ,
ਜਾ,
ਖੜਿਆ।
ਉਹ ਖੜ, ਹਾਂ, ਐ ਨਾ ਕਰ,
ਝੋਲੀ ਚ ਰੱਸਾ ਪਵਾਵਾਂਗੇ ਖੁਸ਼ੀ ਨਾਲ।
ਹਟ ਜਾ।
ਠੰਡ ਰੱਖ।
ਸ਼ਗਨ ਦਾ ਕਰਨਾ ਹੈ, ਸ਼ਗਨ ਦਾ ਕਰਨਾ ਪਊ,
ਐ ਹੁਣ ਮੁੱਕਰਦਾ ਥੋੜੀ ਅਗਲਾ। ਓਏ ਵੀਡੀਓ ਤਾਂ ਬਣ ਜਾਂਦਾ ਖਸਮਾ। 3 4 5 6 7 8 9 10 11 12 13 14 15 16 17 18 19 19.5।
ਸ਼ਗਨ ਦਾ ਕਰਨਾ ਪਊ।
ਲੈ ਛੋਟ
ਖੁਸ਼ ਹੈ?
ਚੁੱਪ ਕਰ ਲਿਖੇ ਯਾਰ।
ਕਰਦੇ ਹੁਣ, ਛੋਟ ਕਰਦੇ ਹੁਣ, ਛੋਟ ਕਰਦੇ ਹੁਣ।
ਝੋਲੀ ਚ ਰੱਸਾ ਪਾ ਦੇ ਮੁੰਡਿਆਂ ਦੇ ਖੋਲ ਕੇ।